ਪਿੱਛੇ ਬਣਾਈਦਾ ਵਲੌਗ ਬਹੁ। ਜਾਗੋ ਦੀ ਤਿਆਰੀ ਹੈ, ਜਾਗੋ ਮੇ ਰੈਡੀ ਹੋ ਰਹੀ, ਜਾਗੋ ਕੇ ਜਾਗੋ ਲਈ ਤਿਆਰ ਹੋਣੇ ਆ।
ਕਿਉਂ ਮੈਂ
ਦਿਖਾਓ ਹਾਂ ਭਲਾ।
ਤੇ ਆ ਸਾਰੇ ਜਾਗੋ ਦੀ ਤਿਆਰੀ ਕਰਨ ਡੇ, ਤਿਆਰ ਤਿਉਰ ਹੋਣ ਡੇ ਤੇ ਤੇ ਆਪਾਂ ਬਾਹਰ ਜਾ ਕੇ ਵੇਖਦੇ ਹਾਂ ਕੀ ਕੀ ਹੈ। ਤੇ ਤੇ ਵਧੀਆ ਹੋਇਆ ਵਾ। ਤੇ ਅੱਜ ਸ਼ਾਮ ਨੂੰ ਜਾਗੋ ਕੱਢਣੀ ਆਪਾਂ, ਤੇ ਅੱਜ ਤੁਹਾਨੂੰ ਉਹ ਵੀ ਦਿਖਾਵਾਂਗੇ ਜਿੱਥੇ ਜਾਗ ਜਾਗੋ ਲੈ ਕੇ ਜਾਣਾ ਵਾ। ਤੇ ਆਹ ਵੇਖੋ ਆਏ ਆ ਭਾਈ, ਆਹ ਵੇਖੋ ਸਾਡਾ ਜੋਬਨ। ਹੈਲੋ ਭਾਈ, ਤੂੰ ਵੀ ਆਇਆ।
ਆਪਣਾ ਟੱਬਰ
ਤੇ ਚਲੋ ਬਈ ਤੁਹਾਨੂੰ ਦਿਖਾਉਂਦੇ ਆ ਕਿ ਜਿਹ 'ਚ ਆਪਾਂ ਜਾਗੋ ਕੱਢਣੀ ਉਹਦੀ ਰੇਹੜੀ ਸਜਾਈ ਹੋਈ ਹੈ ਤੇ ਉਹ ਦਿਖਾਉਂਦੇ ਆ। ਆ ਵੇਖੋ ਸਾਰੀਆਂ ਚੇਅਰਸ ਚੂਅਰਸ ਲੱਗੀਆਂ ਹੋਈਆਂ, ਹਜੇ ਡੈਕੋਰੇਸ਼ਨ ਵੇਖ ਸਕਦੇ ਹੋ ਤੁਸੀਂ। ਆਹ ਵੇਖੋ ਜਿਹ 'ਚ ਆਪਾਂ ਜਾਗੋ ਲੈ ਕੇ ਜਾਣੀ ਹੈ, ਵੇਖੋ ਕਿੰਨੀ ਸੋਹਣੀ ਸਜਾਈ ਜੇ। ਆਹ ਵੇਖੋ ਤੁਸੀਂ, ਵੇਖੋ ਤੇ ਸਹੀ, ਬਹੁਤ ਸੋਹਣੀ ਸਜਾਈ ਹੈ। ਤੇ ਇਹ ਸਾਰਾ ਅੱਗੇ ਸੈਟਅਪ ਹੈ, ਤੁਹਾਨੂੰ ਪਹਿਲਾਂ ਵੀ ਹੋ ਗਿਆ ਹੋਣਾ। ਤੇ ਚਲੋ ਬਾਅਦ ਚੋਂ ਮਿਲਦੇ ਆ ਜਦੋਂ ਜਾਗੋ ਕੱਢਾਂਗੇ।
ਹੋ ਗਏ ਜੀ ਜਾਗੋ ਵਾਸਤੇ ਸਾਰੇ ਰੈਡੀ ਹੁੰਦੇ ਪਏ ਆ। ਬਾਹਰ ਆਪਣਾ ਜਾਗੋ ਟੀਮ ਆ ਗਈ ਤੇ ਚੱਲ ਗਏ ਹੁਣ।
ਜਾਗੋ ਟੀਮ ਆ ਗਈ ਆ। ਹਾਂ, ਖਲੋ ਜਾ, ਆਵਾਜ਼ ਨਹੀਂ ਆਉਂਦੀ।
ਤੇ ਤੁਹਾਨੂੰ ਮੇਰੀ ਫਾਈਨਲ ਲੁੱਕ ਦਿਖਾਏਗੀ ਏਕਮ। ਯੈਸ। ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਰੇ ਜਿਹੜੇ ਹੋ ਗਏ ਵਧੀਆ, ਸਵਾਗਤ ਕਰਦੇ ਆ ਨਵੇਂ ਤੇ ਵਧੀਆ ਵਲੌਗ ਦੇ ਵਿੱਚ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਜਿਹੜੇ ਪੁਰਾਣੇ ਵੀਡੀਓ ਸ਼ੇਅਰ ਕਰ ਦਿਓ। ਤੇ ਆਪਾਂ ਅੱਜ ਕੱਢਾਂਗੇ ਜਾਗੋ, ਜਾਗੋ ਵਾਲਾ ਫੰਕਸ਼ਨ ਆ ਤੇ ਸਾਰੀ ਫੈਮਿਲੀ ਆਪਣੀ ਰੈਡੀ ਹੁੰਦੀ ਪਈ ਆ। ਬਾਹਰ ਆਪਣਾ ਆਟੋ ਵੀ ਸੱਜਦਾ ਪਿਆ ਵਾ। ਤੇ ਜਾਗੋ ਦੀ ਸਾਰੀ ਵੀਡੀਓ, ਸਾਰਾ ਵਲੌਗ ਤੁਹਾਡੇ ਤੱਕ ਆਊਗਾ ਤੇ ਵਲੌਗ ਨੂੰ ਇੰਜੋਏ ਕਰਿਓ ਤੇ ਵੇਖਿਓ। ਤੇ ਕਰਦੇ ਆ ਸਟਾਰਟ।
ਫਿਰ ਮੈਂ ਤੈਨੂੰ ਗੋਲੀ ਲਿਆ ਦੇ, ਇੱਕ ਇੱਕ ਪੱਤੇ ਦੇ ਪੱਤੇ ਇੱਕ ਦੋ ਕੱਢੀ, ਇੱਕ ਇੱਕ ਲਿਆ ਦੇ। ਆਹੋ, ਪਾਣੀ ਘੁੱਟ ਪੀ ਲਈ।
ਪਾਣੀ ਹੈਗਾ ਵਾ।
ਹੈਗਾ ਵਾ? ਕਿੱਥੇ ਆ?
ਹੋਰ ਬਾਬਾ।
ਅੱਛਾ ਅੱਛਾ।
ਸ਼ਾਜੀ ਆ ਜੇ, ਡੰਡਾ ਤੇ ਆ ਜੇ। ਓ ਮਾਈ ਗॉड, ਇਹ ਤੇ ਭਾਜੀ ਚੱਲ ਸਾਰੇ ਫਲੈਸ਼ ਕਰਿਓ ਮਾੜੀ ਜੀ, ਆਈ ਫੋਟੋ ਖਿੱਚਣੀ ਆ। ਹਾਂ, ਫੋਟੋ ਇੱਧਰ ਕਰਨਾ, ਫਲੈਸ਼ ਕਰਨੇ ਨੇ।
ਆਪਣੇ ਆਪ ਸੈੱਟ ਹੋਈ ਜਾਓ।
Photo photo photo.
ਚਲੋ ਚਲੋ।
ਅਸੀਂ ਸਾਰੇ ਨੱਚਾਂਗੇ ਅੱਜ ਖੁਸ਼ੀ ਦੇ ਮੌਕੇ ਤੇ, ਸਾਡੀ ਨੀ ਤੂੰ ਨੱਚਾਂਗੇ, ਸਾਨੂੰ ਗੋਡੇ ਗੋਡੇ ਜੀ ਕੁਝ ਲਿਆਏ ਆ, ਨਵੀਂ ਗੱਡੀ ਲਿਆਏ ਆ ਜੀ, ਨਵੀਂ ਗੱਡੀ ਲਿਆਏ ਆ।
ਛੱਜ ਨਹੀਂ।
ਆ ਗਿਆ ਜੀ ਚੰਨ ਮੇਲ ਨਾਨਕਾ, ਆ ਗਿਆ ਜੀ ਚੰਨ ਮੇਲ ਨਾਨਕਾ।
ਤੁਸੀਂ ਗਾੜੀ ਆਓ, ਤੁਸੀਂ ਗਾੜੀ ਆਓ ਸਾਰੇ ਇੱਧਰ ਆਓ ਗਾੜੀ।
ਗੱਲਾਂ ਕਰੀਏ
ਨਾਨਕੇ ਚੱਲੇ ਜੀ, ਨਾਨਕੇ ਚੱਲੇ, ਨਾਨਕੇ ਚੱਲੇ, ਨਾਨਕੇ ਚੱਲੇ।
ਬੀਬੀ ਦੀਵਾ ਜਗਾ, ਉਹ JAAGO nankya ਦੀ ਆਈ ਬੀਬੀ ਦੀਵਾ।
ਥੋੜੀ ਥੋੜੀ ਆਉਂਦੀ ਵਿੱਚ ਹੁਣ ਬਣਾ ਲਈ।
ਵਾਹ ਜੀ ਵਾਹ। ਲਓ ਜੀ, ਦਾਦਕੀਆਂ ਵੱਲੋਂ ਦੋ ਸੌ ਰੁਪਏ ਦੀ ਵੇਲ ਵਾਲੀ। ਉਹ ਸੋਲੇ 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 ਇਹਨਾਂ ਦਾਦ ਨਾਨਕਿਆਂ ਦੀ ਰਲੇ ਪੀਰੀ ਬੋਲੇ ਉਹ ਬੱਲੇ ਬੱਲੇ ਇਹਨਾਂ ਨਾਨਕਿਆਂ ਦੀ ਰਲੇ ਪੀਰੀ ਬੋਲੇ। ਹਾਂਜੀ। ਉਹ ਬੱਲੇ ਬੱਲੇ ਕਿ ਸੁਣ ਕੇ ਸੁਣ ਕੇ ਦਾਦਕੇ ਕੀ ਕਹਿੰਦੇ ਆ, ਸੁਣਦੇ ਆ। ਉਹ ਬੱਲੇ ਬੱਲੇ ਕਿ ਮਾਮੀ ਗੋਲ ਗੱਪੇ ਵਰਗੀ, ਕਿ ਮਾਮੀ ਗੋਲ ਗੱਪੇ ਵਰਗੀ। ਉਹ ਬੱਲੇ ਬੱਲੇ ਕਿ ਮਾਮੀ ਗੋਲ ਗੱਪੇ ਵਰਗੀ, ਉਹ ਬੱਲੇ ਮਾਮੀ ਗੋਲ ਗੱਪੇ ਵਰਗੀ। ਉਹ ਦਿਲ ਹੀ ਤੇਰੀ ਕਦੀ ਜਾਵੇ ਗੋਲ ਗੱਪੇ ਵਰਗੀ, ਲਾਇਆ ਹੀ ਕਦੀ ਜਾਵੇ ਗੋਲ ਗੱਪੇ ਵਰਗੀ।
ਬੱਲੇ ਬੱਲੇ ਵੀ ਕੁੜੀ ਦੀ ਭਾਬੀ ਸੰਤਰੇ ਵਰਗੀ, ਵੀ ਕੁੜੀ ਦੀ ਭਾਬੀ ਸੰਤਰੇ ਵਰਗੀ, ਨੂਨ ਲਾ ਕੇ ਕੰਨ ਪਜਾਮਾ ਆਵੇ ਕੁੜੀ ਦੀ ਭਾਬੀ।
ਉਹ ਮਾਮਾ ਪੁੱਛੇ ਮਾਮੀ ਨੂੰ ਪਜਾਮਾ ਕਿਵੇਂ ਪਾਈਦਾ, ਮਾਮਾ ਪੁੱਛੇ ਮਾਮੀ ਨੂੰ ਪਜਾਮਾ ਕਿਵੇਂ ਪਾਈਦਾ, ਉਹ ਮਾਮਾ ਪੁੱਛੇ ਮਾਮੀ ਨੂੰ ਪਜਾਮਾ ਕਿਵੇਂ ਪਾਈਦਾ, ਮਾਮਾ ਪੁੱਛੇ ਮਾਮੀ ਨੂੰ ਪਜਾਮਾ ਕਿਵੇਂ ਪਾਈਦਾ। ਅੱਗੋਂ ਮਾਮੀ ਪਤਾ ਕੀ ਕਹਿੰਦੀ? ਕਹਿੰਦੀ ਪਾ ਕੇ ਪਜਾਮਾ ਨਾੜਾ ਉੱਤਾਂ ਦੀ ਕਮਾਈ, ਪਜਾਮਾ ਨਾੜਾ ਉੱਤਾਂ ਦੀ ਕਮਾਈ ਦਾ, ਪਜਾਮਾ ਨਾੜਾ ਉੱਤਾਂ ਦੀ ਕਮਾਈ। ਅੱਜ ਹੋ ਗਿਆ ਮੁਕਾਬਲਾ, ਬੀਬੀ ਜੀ ਸਾਡਾ ਹੋ ਗਿਆ, ਅੱਜ ਹੋ ਗਿਆ ਮੁਕਾਬਲਾ। ਲੱਡੂ ਖਾਂਦੇ ਵੀ ਬਥੇਰੇ, ਲੱਡੂ ਵੰਡੇ ਵੀ ਬਥੇਰੇ, ਖਾਂਦੇ ਵੀ ਬਥੇਰੇ, ਲੱਡੂ ਵੰਡੇ ਵੀ ਬਥੇਰੇ। ਅੱਜ ਲੱਗੇ ਚੁੱਪ ਤਾੜੀ ਆ ਨੱਚ ਮੇਰੇ, ਅੱਜ ਲੱਗੇ ਚੁੱਪ ਤਾੜੀ ਆ ਨੱਚ ਮੇਰੇ, ਨੱਚ ਬਰਾਬਰ ਮੇਰੇ। ਮੈਂ ਨੱਚਾਂ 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 ਮੈਂ ਵਾਂਗੂ ਨੱਚਾਂ ਨੱਚਾਂ ਨੱਚਾਂ।
ਮੈਂ ਨੱਚਾਂ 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 ਨੀ ਮੈਂ ਅੱਖਾਂ ਵਾਂਗੂ ਨੱਚਾਂ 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 ਨੀ ਮੈਂ ਅੱਖਾਂ ਵਾਂਗੂ ਨੱਚਾਂ। ਦੇਵਾਂ ਕਿਹੜਾ ਕੁੜੀ ਉਹ ਨਾ ਨੱਚ ਨੱਚ ਪੱਟ ਦੇਵਾਂ ਵੇੜਾ ਕੁੜੀ ਉਹ ਨੀ ਮੈਂ ਨੱਚੀ ਨੱਚੀ ਪੱਟ ਦੇਵਾਂ ਵੇੜਾ ਕੁੜੀਓ, ਨੱਚੇ ਨੱਚੇ ਪੱਟ ਦੇਵਾਂ ਵੇੜਾ ਕੁੜੀ। ਓਕੇ
ਲੋ ਜੀ, ਸੁਣ ਲਓ, ਆ ਅਮਰੀਕਾ ਵਾਲੀ ਭਾਬੀ ਜਿਹੜੀ ਵਿਆਹ ਵੇਖਣ ਆਈ ਆ, ਇਹਦੇ ਵਿੱਚ ਇੱਕ ਪਿਆਰੀ ਜੀ ਬੋਲੀ ਪਾ ਗਈ ਹੈ ਤੇ ਵੀਰ ਜੀ ਗੋਲਡੀ ਵੱਲੋਂ ਵੀ।
ਹੈਲੋ ਹੈਲੋ ਉਹਨੇ ਤੁਰੀ ਮਾਮੀਆਂ ਹੀ ਵਿਆਹ ਵੇਖਣ ਨੂੰ ਬਈ ਕੰਮ ਨੀ ਕੋਈ ਕੀਤਾ। ਉਹ ਸੇਬ ਸੰਤਰੇ ਸਾਰੇ ਖਾ ਗਈ, ਸੇਬ ਸੰਤਰੇ ਸਾਰੇ ਖਾ ਗਈ, ਮੰਗੇ ਹੋਰ ਪਪੀਤਾ ਡੂੰਗਾ ਬੂੰਦੀ ਦਾ, ਅੰਦਰ ਵੜ ਕੇ ਪੀਤਾ ਨੀ ਡੂੰਗਾ ਪਾਣੀ ਦਾ। ਓਏ ਅੰਦਰ ਵੜ ਕੇ ਪੀਤਾ ਨੀ ਡੂੰਗਾ ਬੂੰਦੀ ਦਾ, ਅੰਦਰ ਵੜ ਕੇ ਪੀਤਾ ਨੀ ਡੂੰਗਾ ਬੂੰਦੀ ਦਾ।
ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਹੋਕ, ਚਲੋ ਚੱਲੀਏ। ਪੀ ਲਿਆ ਹੁਣ ਅਸੀਂ ਕੋਕ, ਚਲੋ ਚੱਲੀਏ। ਪੀ ਲਿਆ ਹੁਣ ਅਸੀਂ ਕੋਕ, ਚਲੋ ਚੱਲੀਏ। ਖਾਦੇ ਸੀ ਮਾਂ, ਜੰਮੇ ਸੀ ਕਾਂ, ਹੁਣ ਬਈ ਕਰਦੀਆਂ ਵੇ ਨੀ ਤੂੰ ਤੇਰੀਆਂ ਦਾਦੀਆਂ। ਖਾਦੇ ਲੱਡੂ ਜੰਮੇ ਡੱਡੂ, ਛੱਪੜਾਂ ਦੇ ਕੰਢੇ ਨੀ, ਨੀ ਤੂੰ ਤੇਰੀਆਂ ਨਾਨਕੀਆਂ। ਹੁਣ ਛੱਪੜਾਂ ਦੇ ਕੰਢੇ ਨੀ, ਨੀ ਤੂੰ ਤੇਰੀਆਂ ਨਾਨਕੀਆਂ।
ਇੱਧਰ ਤੋਂ ਇੱਧਰ।
ਖਾਦੇ ਚੌਲ ਜੰਮੇ ਸਿਓਲ, ਰੁੱਤਾਂ ਵਿੱਚ ਵਰੀਆਂ ਨੀ, ਨੀ ਤੂੰ ਤੇਰੀਆਂ ਨਾਨਕੀਆਂ। ਆਵਾਜ਼ ਚੜ੍ਹੇ ਬੀੜੀਆਂ, ਆਵਾਜ਼ ਚੜ੍ਹੇ ਬੀੜੀਆਂ, ਕੋਟ ਕੇ ਚੰਗੇ ਭਲੇ ਤੇ ਲੱਖਾਂ ਦੀ ਰਮਤੀ। ਛੜਕਾ ਤੋਂ ਮੱਕਦਾ ਹੋਰ ਤੇ ਮਾਮੀ ਚੰਗੇ ਭਲੇ ਤੇ ਠੇਕੇ ਦਾ ਨਾਨਕੇ ਉਸ ਪਿੰਡੋਂ ਆਏ ਜਿੱਥੇ ਪਾਣੀ ਵੀ ਨਾ, ਨਾਨਕੇ ਉਸ ਪਿੰਡੋਂ ਆਏ ਜਿੱਥੇ ਪਾਣੀ ਵੀ ਨਾ, ਇਹਨਾਂ ਦੇ ਸਭ ਦੇ ਨਾਲੇ ਲੰਕਣ ਕੋਈ ਸਿਆਣੀ ਵੀ ਨਾ, ਇਹਨਾਂ ਦੇ ਸਭ ਦੇ ਨਾਲੇ ਲੰਕਣ ਕੋਈ ਸਿਆਣੀ ਵੀ ਨਾ, ਇਹਨਾਂ ਦੇ ਸਭ ਦੇ ਨਾਲੇ ਲੰਕਣ ਕੋਈ ਸਿਆਣੀ ਵੀ ਨਾ। ਨਾਨਕੇ ਉਸ ਪਿੰਡੋਂ ਆਏ ਜਿੱਥੇ ਤੂਤ ਵੀ ਨਾ, ਨਾਨਕੇ ਉਸ ਪਿੰਡੋਂ ਆਏ ਉੱਥੇ ਤੂਤ ਵੀ ਨਾ।
ਆ ਭੁੱਲ ਗਏ।
ਇਹਨਾਂ ਦਾ ਪਾਣੀ
ਭੁੱਲ ਹੀ ਜਾਂਦੀ ਵੇਲੇ।
ਬਈ ਹੁਣ ਜਾਗੋ ਆਈਆਂ, ਬੱਲੇ ਬਈ ਹੁਣ ਜਾਗੋ ਆਈਆਂ।
ਬੱਲੇ ਜੀ ਸਾਡੀ ਜਾਗੋ, ਸ਼ਾਬਾਸ਼ ਜੀ ਸਾਡੀ ਜਾਗੋ, ਬੱਲੇ ਜੀ ਸਾਡੀ ਜਾਗੋ, ਸ਼ਾਬਾਸ਼ ਜੀ ਸਾਡੀ ਜਾਗੋ। ਜਿਹੜੇ ਮੁੰਡੇ
ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਜਵਾਨੀ। ਜਿੰਨਾ ਮਰਜ਼ੀ ਮਰਜ਼ੀ ਜ਼ੋਰ ਲਾ ਲਾ, ਹੁਣ ਨਹੀਂ ਥੱਕਦੀ ਮੰਮੀ। ਜੰਮੀਆਂ ਸੀ ਰੋਟੀਆਂ,
ਹੁਣ ਕਿੱਥੇ ਗਈਆਂ ਨੀ?
ਨੀ ਤੂੰ ਤੇਰੀਆਂ ਖਾ ਗਈਆਂ। ਅਸੀਂ ਹਾਜ਼ਰ ਨਾਜ਼ਰ ਖੜੀਆਂ ਨੀ, ਨੀ ਤੂੰ ਤੇਰੀਆਂ ਤਾਜ਼ਰ ਅੱਜ ਫੇਰ ਦੋ ਜਣੀਆਂ ਹੀ ਖੜੀਆਂ। ਆ ਵੇ ਤਿੰਨ ਜਾਣੀਆਂ ਹੀ ਖੜੀਆਂ ਨੀ ਤੂੰ ਤੇਰੀਆਂ ਨਾਨਕੀ। ਇਹਨਾਂ ਨੀਤੂ ਦਾ ਸੀ ਵਿਆਹ, ਨੀਤੂ ਦਾ ਸੀ ਵਿਆਹ ਤੇ ਭੈਣ ਜੀ ਨੇ ਸਾਰੀ ਜ਼ਿੰਮੇਵਾਰੀ ਦੇ ਦਿੱਤੀ ਵੀਰ ਜੀ ਵੀਰ ਜੀ ਚੇਲੇ ਦੀ ਵਹੁਟੀ ਨੂੰ। ਉਹ ਵੀ ਵਿਚਾਰੀ ਮੇਰੇ ਵਰਗੀ ਭੜਪੁੰਜੀ ਆ। ਤੇ ਨਿੰਦਰ ਨੇ ਵੀ ਮੇਲ ਸੱਦ ਲਿਆ ਜ਼ਿਆਦਾ। ਮੁੜ ਕੇ ਭੈਣਾ ਸਾਰਿਆਂ ਖਾ ਲਈ ਰੋਟੀ ਤੇ ਸਬਜ਼ੀ ਗਈ ਮੁੱਕ। ਇਹ ਵਿਚਾਰੀ ਭੱਜੀ ਫਿਰੇ ਭੱਜੀ ਫਿਰੇ ਵੀ ਹੁਣ ਕੀ ਕਰਾਂ। ਤੇ ਕਹਿੰਦੀ ਆ ਵੀ ਥੋੜਾ ਜਿਹਾ ਕੋਈ ਪਾਲਕ ਤੋੜ ਲਿਆਈ, ਥੋੜੀਆਂ ਗੰਦਲਾਂ ਲੈ ਆਈ ਤੇ ਬਣਾ ਲਿਆ ਸਾਗ। ਮੁੜ ਕੇ ਵਿਚਾਰੀ ਵੇਖੇ ਵੀ ਹੁਣ ਮੇਰੇ ਕੋਲ ਘੋਟਿਆ ਨਹੀਂ ਜਾਂਦਾ, ਮੈਂ ਗਈ ਥੱਕ।
ਆ ਫੜ ਬਹੁਲਾ ਫੜ। ਯਾਰ ਕੋਈ ਤੇ
ਕਹਿੰਦੀ ਮੰਨੂ ਦੇ ਡੈਡੀ ਆਈ ਵੇ, ਸਾਗ ਨੂੰ ਘੋਟਾ ਲਾਈ ਵੇ। ਮੰਨੂ ਦੇ ਡੈਡੀ ਆਈ ਵੇ, ਸਾਗ ਨੂੰ ਘੋਟਾ ਲਾਈ ਵੇ। ਮੰਨੂ ਦੇ ਡੈਡੀ ਆਈ ਵੇ, ਸਾਗ ਨੂੰ ਘੋਟਾ ਲਾਈ ਵੇ। ਬੱਲੇ ਬੱਲੇ ਬੱਲੇ।
ਨਹੀਂ ਕਹਿਣ ਯਾਰ।
ਮਾਮੀ ਤਾਰੀ ਨੇ ਸੁਥਣ
ਹੋ ਗਈ ਤੋਰੇ ਦੀ ਕਿੰਨੀ ਵਾਰੀ ਹੋ ਗਈ? ਨੋ ਨੋ ਨੋ, ਏਦਾਂ ਨਹੀਂ, ਉਧਰ ਲਾ ਕੇ ਕਰ।
ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਬੋਰੇ। ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਬੋਰੇ। ਇਹਨਾਂ ਨੂੰ ਨਵੀਂ ਬੋਲੀ ਨਹੀਂ ਆਉਂਦੀ, ਉਹੀ ਪਾਈ ਜਾਂਦੇ।
ਜਿਹੜੇ ਆਖਦੇ ਨੇ ਜੁੱਤੀ ਪਾਣਾ ਪੂਰੀ।
ਨਾਨਕਿਆਂ ਦੇ ਬਰਾਬਰ ਬੋਲੇ, ਨਾਨਕਿਆਂ ਦੇ ਕੋਲ ਬਰਾਬਰ ਬੋਲੇ, ਨਾਨਕਿਆਂ ਦੇ ਕੋਲ ਬਰਾਬਰ ਬੋਲੇ, ਨਾਨਕਿਆਂ ਦੇ ਕੋਲ। ਨਾਨਕਿਆਂ ਨੂੰ
ਇਹਨਾਂ ਨਾਨਕਿਆਂ ਨੂੰ ਕਲੋਗਰਾਂ ਤੋਂ ਬਾਹਰ, ਇਹਨਾਂ ਨਾਨਕਿਆਂ ਨੂੰ ਘੋਟਣਿਆਂ ਦੀ ਮਾਰ, ਇਹਨਾਂ ਨਾਨਕਿਆਂ
ਛੋਲੇ ਛੋਲੇ ਇਹਨਾਂ ਨਾਨਕਿਆਂ ਦੇ ਮੂੰਹ ਜੋੜੇ।
ਤੁਸੀਂ ਬਸ ਕਰ ਦੋ, ਤੁਸੀਂ ਬੋਲੀ ਪਾ ਦੋ। ਤੁਸੀਂ ਬਸ ਕਰ ਦੋ, ਹੁਣ ਬੋਲੀ ਪਾ ਦੋ। ਹੁਣ ਤੁਸੀਂ ਬਸ ਕਰ ਦੋ, ਬੱਲੇ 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 ਬੱਲੇ।
ਹੁਣ ਬਣੀ ਮਾਮੀ ਗੱਲ।
ਚੜਕੇ ਪੀੜੀਆਂ ਵਾਵਾ ਚੜਕੇ ਪੀੜੀਆਂ, ਹੋਰ ਤੇ ਮਾਮੀ ਚੰਗੀ ਭਲੀ ਤੇ ਅੱਖਾਂ ਕਰ ਮਰੀਆਂ।
ਹੋਰ ਤੇ ਮਾਮੀ ਚੰਗੀ ਭਲੀ ਅੱਖਾਂ ਕਰ ਵਾਵਾ ਚਰਖੇ ਚਰਖਾ ਦਮਕਦਾ ਵਾਵਾ, ਚਰਖਾ ਦਮਕਦਾ। ਹੋਰ ਤੇ ਜਿਹੜੀ ਚੰਗੀ ਭਲੀ ਤੇ ਚੇਤੇ ਪਾਣੀ ਨੀ ਆਉਂਦੀ, ਜੋੜ ਜਾੜ ਕੇ ਪਾਉ, ਇਹਨਾਂ ਦਾਦਕਿਆਂ ਦੀ ਚਟਨੀ ਬਣਾ ਕੇ ਜਾਊ, ਇਹਨਾਂ ਦਾਦਕਿਆਂ ਦੀ ਚਟਨੀ ਬਣਾ ਕੇ ਜਾਊ, ਇਹਨਾਂ ਦਾਦਕਿਆਂ ਦੀ ਚਟਨੀ ਬਣਾ ਕੇ ਜਾਊ। ਬਾਈ ਬਾਈ ਕੜਕੜਿਆਂ ਦੀ ਅਰਬੀ, ਹੁਣ ਤੁਸੀਂ ਕਰ ਚੱਲੋ। ਖਾਲੀ ਬਾਣੀ ਬਰਫੀ, ਹੁਣ ਤੁਸੀਂ ਕਰ ਚੱਲੋ। ਖਾਲੀ ਬਾਣੀ ਬਰਫੀ, ਹੁਣ ਤੁਸੀਂ ਕਰ ਚੱਲੋ।
ਪਾਹੋ ਲੈ ਫੋਟੋ ਖਿੱਚਣੀ ਇੱਕ ਫੋਨ।
ਇੱਕ ਮਿੰਟ ਵਿੱਚ ਆਜੋ ਆਜੋ, ਅੱਗੇ ਬੈਠ ਜਾਓ।
ਆਜੋ।
ਚਲੋ ਕਰੀਏ ਸ਼ੁਰੂ ਕੰਮ। ਆਜੋ ਸਾਰੀਆਂ ਮੰਮੀਆਂ।
ਚਲੋ।
ਆਜੋ ਆਜੋ, ਆਓ ਸਾਰੇ
ਸਾਰੇ ਕਿੱਥੇ?
ਰੁਕ ਜਾ ਭਾਜੀ, ਪਾ ਲੈਣ ਦਿਓ ਉਹਨਾਂ ਨੂੰ।
ਲਾਗੇ ਤੇ ਬੈਠਾ।
ਮਾਮਾ ਹੀ ਆ ਉਰੇ ਆ ਤੇ ਮਾਮੇ ਦਾ ਮੁੰਡਾ।
ਜੁੱਤੀ ਲਾ ਲਾ।
ਸਾਰੇ ਇਕੱਠੇ ਹੀ ਆ, ਕੋਈ ਕੁਰਸੀ ਲਿਆ ਦੋ ਮਾਮੇ। ਸਹੀ ਗੱਲ ਹੈ। ਤੁਹਾਡਾ ਪ੍ਰੋਗਰਾਮ ਹੁੰਦਾ ਬਈ ਬਸ ਦੂਜਾ ਬੰਦਾ ਆ ਬਹਿ ਗਿਆ ਇਹ ਸਾਡੇ ਨੂੰ ਅੱਗ ਬਾਹਰ ਹੀ ਆ ਜਾਓ
ਆ ਜਾ ਰਾਣੀ। ਰਾਣੀ ਆ ਜਾ।
ਮਨੂ, ਆ ਜਾਓ।
ਬੁਲਾਇਓ ਉਹਨਾਂ ਨੂੰ।
ਆ ਜਾਓ ਭੈਣ ਜੀ, ਤੁਸੀਂ ਵੀ ਇੱਧਰ ਆ ਜਾਓ।
ਭਾਜੀ, ਬੈਕ ਸਾਈਡ ਆ ਜਾਓ।
ਉਹ
ਆ ਜਗ੍ਹਾ ਹੈਗੀ ਉਰੇ ਆ।
ਫੋਟੋ ਨਹੀਂ ਹੋਣੀ ਯਾਰ ਇਦਾਂ ਦੇ।
ਭਾਜੀ।
ਨਹੀਂ ਨਹੀਂ, ਨਹੀਂ, ਤੁਸੀਂ
ਇੱਥੇ ਇੱਧਰ ਆ ਜਾ ਲਾਗੇ। ਕਰਨ ਆ ਜਾਓ।
ਬੇਟੀ ਕਿੱਥੇ ਉਹਨੂੰ ਬੁਲਾ।
ਇੱਥੇ ਆ ਜਾ, ਆ ਜਾ।
ਆ ਜਾਓ ਆ ਜਾਓ।
ਲੈ ਉਹ ਲੈ ਲੈ ਉਹਨੇ ਦੀ ਲੈਣ ਲੱਗੇ। ਜਗਦੀਪ ਲਿਆਓ।
ਉਹ ਭੱਜ।
ਕੋਈ ਨਹੀਂ, ਏਦਾਂ ਦੇ ਦੋ, ਦੇ ਦੋ।
ਹਾਂ, ਉਹ ਚੀਜ਼।
ਤੁਸੀਂ ਨੇਲ ਲਵਾਏ?
ਚਾਰੇ ਸਿੰਮਾਂ ਹੈਗੀਆਂ ਰੇਂਜ।
ਨਹੀਂ ਰੇਂਜ ਆਉਂਦੀ ਤੇ ਫਿਰ ਇਹਨੂੰ ਕੱਲ ਹੀ ਫਿਰ ਖਿਲਾ
ਖਾ ਲਏ।
ਐਸੀ ਵੇਲੇ ਤੈਨੂੰ ਮਾਮੇ ਦੀਆਂ ਲੋੜਾਂ ਫੜਿਓ, ਐਸੀ ਵੇਲੇ, ਐਸੀ ਵੇਲੇ ਤੈਨੂੰ ਮਾਮੇ ਦੀਆਂ ਲੋੜਾਂ ਫੜਿਓ, ਐਸੀ ਵੇਲੇ।
ਮਾਮਾ ਖਾਣਾ ਮਾਰਿਓ।
ਸਾਰਾ ਬਾਦਾ ਜੀ ਫੋਟੋ ਕਰੀਏ ਇਕੱਲੇ। ਹਾਂਜੀ, ਦੇਖਿਓ ਸਾਹਮਣੇ, ਸਾਹਮਣੇ ਦੇਖਿਓ ਜੀ, ਹੱਥ ਥੱਲੇ ਕਰ ਲਿਓ, ਸਾਹਮਣੇ ਦੇਖਿਓ ਸਾਰੇ, ਵੇਟ ਕਰਿਓ। ਹਾਂਜੀ, ਸਾਹਮਣੇ ਸਾਹਮਣੇ ਦੇਖਿਓ। ਹਾਂਜੀ ਸਰ, ਸਾਹਮਣੇ ਮਾਰਿਓ ਆਵਾਜ਼ ਉਹਨਾਂ ਨੂੰ। ਠੀਕ ਹੈ ਜੀ।
ਭਾਜੀ ਗਾਂਹ ਹੋ ਜਾਓ ਥੋੜਾ।
ਦੇਖਿਓ ਸਾਹਮਣੇ, ਥੋੜਾ ਪਿੱਛੇ ਨੂੰ ਹੋ ਜਾਓ।
ਸਭ ਬਣਾਤਾ।
ਮੈਂ ਵੇਖਦੀ ਤੁਸੀਂ ਫੋਨ ਇੱਧਰ ਨੂੰ ਕਰਨ ਦੇ, ਉੱਤੇ ਤੇ ਕਰਨ ਦੇ, ਮੈਨੂੰ ਦੁਨੀਆ ਵੇਖਿਆ। ਮੈਂ ਦਿੱਲੀ ਜਾਣਾ, ਮੁੜ ਕੇ ਮੇਰੇ ਤੋਂ ਨਹੀਂ ਹੋਣਾ ਨਾ।
ਪਾ ਦੋ ਪਾ ਦੋ ਸਾਰੇ ਹੀ।
ਮਨੀ ਸਾਈਨ ਕਿੱਥੇ ਆ?
ਕੁੜੀ ਨੱਚਦੀ, ਉਹ ਕੁੜੀ ਗਿੱਧੇ ਵਿੱਚ ਜਾਵੇ ਕੂੜਾ ਪਾਉਂਦੇ ਦੀ।